ਇਹ ਕੱਲਾ ਦਰਿਆਵਾਂ 'ਚ ਨਹੀਂ, ਧਰਤੀ ਹੇਠਾਂ ਵੀ ਬਹੁਤ ਵੱਡੇ ਵੱਡੇ ਬੋਰ। ਹੁਣ ਮੈਨੂੰ ਐ ਨਹੀਂ ਪਤਾ ਵੀ ਤੁਸੀਂ ਕਿੰਨੇ ਕੁ ਚੈਨਲ ਇਸ ਖਬਰ ਨੂੰ ਚਲਾ ਦਿਓਗੇ ਜਾਂ ਨਹੀਂ ਚਲਾ ਦਿਓਗੇ, ਪਰ ਮੈਂ ਤੁਹਾਨੂੰ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਇਹ ਲੋਕਾਂ ਦੀਆਂ ਅੱਖਾਂ ਕਿਉਂ ਫਿਰ ਜਾਂਦੀਆਂ ਨੇ। ਆਹ ਸੁਣੋ, ਹੁਣ ਇਹ ਪੰਜਾਬ ਦਾ ਅੱਜ ਕੱਲ੍ਹ ਮੁੱਖ ਮੰਤਰੀ ਆ ਜਨਾਬ। ਇਹ ਉਦੋਂ ਦੀਆਂ ਗੱਲਾਂ ਜਦੋਂ ਸੋਲਾਂ ਸਤਾਰਾਂ ਅਠਾਰਾਂ ਦੇ ਵਿੱਚ ਸਾਡੇ ਨਾਲ ਇੱਥੇ ਆ ਕੇ ਬੁੱਢੇ ਦਰਿਆ ਤੇ ਖੜਦੇ ਹੁੰਦੇ ਸੀਗੇ ਵੀ ਆਹ ਦੇਖੋ ਯਾਰ। ਤੇ ਅੱਜ ਜਿਹੜਾ ਮੁੱਖ ਮੰਤਰੀ ਬਣਿਆ ਬੈਠਾ, ਕੀ ਅੱਜ ਇਹ ਜਿਹੜੇ ਵੱਡੇ ਵੱਡੇ ਬੋਰ ਕੀਤੇ ਆ ਫੈਕਟਰੀਆਂ ਇਹਨੂੰ ਦਿਖਣੋਂ ਹਟ ਗਏ? ਇਹ ਤਾਂ ਕਹਿੰਦਾ ਵੀ ਮੈਂ ਇੱਕ ਰੁਪਈਆ ਨਾ ਖਾਣਾ ਤੇ ਨਾ ਖਾਣ ਦੇਣਾ। ਫਿਰ ਇਹ ਬਿਨਾਂ ਰੁਪਈਆਂ ਤੋਂ ਕਿਵੇਂ ਚੱਲ ਰਿਹਾ ਕੰਮ? ਇਹ ਤਾਂ ਅਰਬਾਂ ਖਰਬਾਂ ਦਾ ਚੜਾਵਾ ਚੜਾਉਂਦੇ ਨੇ ਡੈਂਗਾਂ ਵਾਲੇ ਤੇ ਹੋਰ ਜਿਹੜੀਆਂ ਫੈਕਟਰੀਆਂ ਧਰਤੀ ਹੇਠਾਂ ਪੱਤਣ ਸਾਡੇ ਜ਼ਹਿਰੀਲੇ ਕਰ ਰਹੀਆਂ, ਦਰਿਆ ਸਾਡੇ ਜ਼ਹਿਰੀਲੇ ਕਰਕੇ ਸਾਨੂੰ ਮਾਰ ਰਹੇ ਆ। ਤੇ ਫਿਰ ਇਹ ਚੁੱਪ ਕਿਉਂ ਪੰਜਾਬ ਦਾ ਮੁੱਖ ਮੰਤਰੀ? ਇਹ ਕਹਿੰਦਾ ਮੈਂ ਰੁਪਈਆ ਖਾਵਾਂ, ਮੈਂ ਜ਼ਹਿਰ ਖਾਊਂਗਾ। ਆਹ ਜਿਹੜੀ ਜ਼ਹਿਰ ਚਾਲੀ ਸਾਲ ਤੋਂ ਲੋਕਾਂ ਨੂੰ ਪਰੋਸੀ ਜਾ ਰਹੀ ਹੈ, ਵੰਡੀ ਜਾ ਰਹੀ ਹੈ, ਘਰ ਘਰ ਕੈਂਸਰ ਵੜ ਗਿਆ, ਪਿੰਡਾਂ ਦੇ ਪਿੰਡ ਕਾਲੇ ਪੀਲੀਏ ਦੇ ਸ਼ਿਕਾਰ ਹੋ ਗਏ। ਮਾੜੀ ਮੁਸਤਫਾ ਪਿੰਡ ਆ, ਸੱਠ ਪਰਸੈਂਟ ਲੋਕਾਂ ਨੂੰ ਕੈ- ਕਾਲਾ ਪੀਲੀਆ ਹੋ ਗਿਆ। ਵਲੀਪੁਰ ਪਿੰਡ ਆ, ਘਰ ਘਰ ਕਾਲਾ ਪੀਲੀਆ ਵੜ ਗਿਆ। ਸਾਰਾ ਮਾਲਵਾ ਕੈਂਸਰ ਦੀ ਲਪੇਟ 'ਚ ਆ ਗਿਆ। ਪਰ ਤੀਹ ਤੱਕ ਜਾਂਦਾ ਜਾਂਦਾ ਅੱਸੀ ਪਰਸੈਂਟ ਦਾ ਪੰਜਾਬ ਵੈਸੇ ਹੀ ਕੈਂਸਰ ਹੋ ਜਾਣਾ ਪੰਜਾਬ ਨੂੰ। ਇਹ ਹਾਲਾਤ ਬਣੇ ਖੜੇ ਆ ਪੰਜਾਬ ਦੇ। ਤੇ ਸਭ ਤੋਂ ਵੱਡੀ ਹੁਣ ਜਿਹੜੀ ਰਿਪੋਰਟ ਆਈ ਹੈ ਏਮਜ ਦੀ, ਉਹ ਵੀ ਇਹ ਕਹਿ ਰਹੇ ਆ ਕਿ ਇਹ ਪਾਣੀ ਪੀ ਪੀ ਕੇ ਤੁਹਾਡੇ ਬੱਚਾ ਪੈਦਾ ਕਰਨ ਵਾਲੇ ਸ਼ੁਕਰਾਣੂ ਬਣਨੋਂ ਅੰਦਰ ਸਰੀਰ ਦੇ ਵਿੱਚ ਹਟ ਜਾਣੇ ਆ, ਬੰਦ ਹੋ ਜਾਣੇ ਆ, ਖਤਮ, ਤੁਸੀਂ ਬੱਚਾ ਜੰਮਣ ਦੇ ਯੋਗ ਵੀ ਨਹੀਂ ਰਹਿਣਾ। ਇੰਨਾ ਕੁਝ ਹੋ ਰਿਹਾ ਪੰਜਾਬ ਦੇ ਨਾਲ। ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਇਹ ਤਾਂ ਇਹਨਾਂ ਦਾ ਭੁੱਲ ਜਾਓ, ਇਹਦੇ ਕੋਲ ਤਾਂ ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੜੱਪ ਸੁਣ ਲਓ, ਜਿੰਨੇ ਮਰਜ਼ੀ ਸੁਣਾਈ ਜਾਊਗਾ। ਸਭ ਤੋਂ ਵੱਡੀ ਗੱਲ ਇੱਥੇ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਆਹ ਆਪਣੇ ਪੱਪੀ ਵਰਗੇ, ਬੱਗੇ ਵਰਗੇ, ਗੋਗੀ ਵਰਗੇ ਜਿਹੜੇ ਐਮ ਐਲ ਏ ਆ ਲੁਧਿਆਣੇ ਦੇ, ਉਦੋਂ ਬੜਾ ਰੌਲਾ ਪਾਉਂਦੇ ਸੀ ਵੀ ਦੇਖੋ ਜੀ, ਕਿਉਂਕਿ ਲੁਧਿਆਣੇ ਦੇ ਵਿੱਚ ਜਿਹੜੀ ਸਿਆਸਤ ਸ਼ੁਰੂ ਹੁੰਦੀ ਆ ਬੁੱਢੇ ਨਾਲੇ ਤੋਂ ਸ਼ੁਰੂ ਹੁੰਦੀ ਆ। ਉਹ ਬੰਦੇ ਅੱਜ ਸ਼ਰੇਆਮ ਡੀਸੀ ਨਾਲ ਮੀਟਿੰਗਾਂ ਕਰਾ ਰਹੇ ਆ ਡਾਈਂਗ ਫੈਕਟਰੀਆਂ ਦੇ ਮਾਲਕਾਂ ਦੀਆਂ। ਉਹਨਾਂ ਨੂੰ ਵਿਚਾਰੇ ਭੋਲੇ ਸ਼ਰੀਫ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਬੇਕਸੂਰ ਦੱਸਿਆ ਜਾ ਰਿਹਾ। ਦੂਜੇ ਪਾਸੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਰਾਹੀਂ ਪੰਜਾਬ ਦੇ ਉਹਨਾਂ ਲੋਕਾਂ ਦਾ, ਉਹਨਾਂ ਮੈਂਬਰ ਪਾਰਲੀਮੈਂਟ ਦਾ ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਇਸ ਬੁੱਢੇ ਦਰਿਆ ਬਾਰੇ, ਜ਼ਹਿਰਾਂ ਬਾਰੇ ਗੱਲ ਕੀਤੀ, ਤੇ ਲਾਹਨਤ ਪਾਉਂਦੇ ਆ ਉਹਨਾਂ ਗਦਾਰਾਂ ਨੂੰ, Raja Warring ਵਰਗਿਆਂ ਨੂੰ, ਜਿਹੜੇ ਜਾ ਕੇ ਉੱਥੇ ਡਾਈਂਗ ਫੈਕਟਰੀਆਂ ਦੇ ਹੱਕ 'ਚ ਭੁਗਤੇ ਆ ਵੀ ਦੇਖੋ ਜੀ ਇਹ ਤਾਂ ਫੈਕਟਰੀਆਂ ਪੰਜਾਬ 'ਚੋਂ ਛੱਡ ਕੇ ਲੋਕ ਜਾ ਰਹੇ ਆ ਲੁਧਿਆਣੇ ਦੇ ਵਿੱਚੋਂ, ਤੇ ਇਹ ਇਹਨਾਂ ਦਾ ਕੁਝ ਕਰਨਾ ਚਾਹੀਦਾ। ਯਾਰ ਉਹ ਫੈਕਟਰੀਆਂ, ਉਹ ਡਾਈਂਗਾਂ ਸਾਨੂੰ ਜ਼ਹਿਰਾਂ ਦੇ ਰਹੀਆਂ। ਇਹ ਹੁਣ ਇਹਦੇ ਲਈ ਇਹ ਵੀ ਇੱਕ ਪ੍ਰਵਚਨ ਉਸਾਰਿਆ ਜਾਂਦਾ ਕਿ ਇਹ ਇੰਡਸਟਰੀ ਦੇ ਵਿਰੁੱਧ ਆ, ਇਹ ਕਾਰਖਾਨੇ ਦੇ ਵਿਰੁੱਧ ਆ। ਯਾਰ, ਯੂਰਪ ਦੇ ਵਿੱਚ ਇਹ ਬੰਦ ਨੇ, ਅਮਰੀਕਾ 'ਚ ਇਹ ਬੰਦ ਨੇ, ਕੈਨੇਡਾ ਵਰਗੇ ਮੁਲਕਾਂ 'ਚ ਬੰਦ ਨੇ, ਦੱਖਣੀ ਭਾਰਤ ਦੇ ਸੂਬੇ ਤਾਮਿਲਨਾਡੂ, ਆਂਧਰਾ, ਕਰਨਾਟਕਾ 'ਚ ਇਹ ਡਾਈਂਗਾਂ ਫੈਕਟਰੀਆਂ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੰਦ ਕਰਤੀਆਂ, ਬੈਨ ਕਰਤੀਆਂ, ਪਰ ਪੰਜਾਬ ਦੀ ਧਰਤੀ ਤੇ ਰੋਜ਼ ਰੋਜ਼ ਨਵੀਆਂ ਲੱਗ ਰਹੀਆਂ ਨੇ। ਵੀ ਪੰਜਾਬ ਨੂੰ ਹੀ ਮਾਰਨ ਤੇ ਮਿਥਿਆ ਹੋਇਆ ਤੁਸੀਂ। ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਕਹਿੰਦੇ ਆ ਉਹ ਡਾਈਂਗਾਂ ਜਿਹੜਾ ਜਿਹਦਾ ਕੋਈ ਹੱਲ ਹੀ ਨਹੀਂ। ਪਹਿਲੀ ਗੱਲ ਤਾਂ ਦੁਨੀਆ ਦਾ ਕਾਨੂੰਨ ਆ ਵੀ ਤੁਸੀਂ ਸਾਫ਼ ਕਰਕੇ ਵੀ ਪਾਣੀ ਕਿਸੇ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ। ਕੋਈ ਟਰੀਟਮੈਂਟ ਪਲਾਂਟ ਲੱਗ ਤੁਸੀਂ ਕਹੋਗੇ ਫਿਰ ਵੀ ਨਹੀਂ ਪਾ ਸਕਦੇ, ਪਰ ਉਹ ਤਾਂ ਬਹੁਤ ਦੂਰ ਦੀ ਗੱਲ ਆ। ਪਲਾਂਟ ਲਾਉਣੇ ਤਾਂ ਉਹਦੇ ਸਿੱਧਾ ਹੀ ਪਾਣੀ ਜਿਹੜਾ ਉਹ ਸਤਲੁਜ ਸੁੱਟਿਆ ਜਾ ਰਿਹਾ। ਸੋ ਲੋਕਾਂ ਨੂੰ ਅਪੀਲ ਆ ਬਾਈ, ਤੁਹਾਡੇ ਨਾਲ ਲੜਾਈ ਜਿੱਤੀ ਜਾਣੀ ਹੈ। ਹਰ ਅਮੀਰ, ਗਰੀਬ, ਆਮ ਖਾਸ ਦੀ, ਸ਼ਹਿਰੀ, ਪੇਂਡੂ ਦੀ, ਹਿੰਦੂ, ਸਿੱਖ, ਮੁਸਲਮਾਨ ਦੀ, ਹਰ ਇੱਕ ਦੀ ਲੜਾਈ ਆ। ਪਾਣੀ ਦੀ ਹਰ ਇੱਕ ਨੂੰ ਲੋੜ ਆ। ਆਓ ਯਾਰ ਸਾਰੇ ਉੱਠ ਕੇ ਚੌਵੀ ਅਗਸਤ ਨੂੰ ਆਪਾਂ ਇੱਥੋਂ ਉੱਠ ਕੇ ਤੁਰਨਾ। ਰੋਹ ਮਾਰਚ ਦੇ ਵਿੱਚ ਪੰਦਰਾਂ ਅਗਸਤ ਨੂੰ ਆਪਾਂ ਵੱਡਾ ਇਕੱਠ ਕਰਨ ਜਾ ਰਹੇ ਹਾਂ। ਪਰ ਉਦੋਂ ਪਹਿਲਾਂ ਇਹ ਸਰਕਾਰਾਂ ਦੀ ਜਿਹੜੀ ਚਾਲ ਆ, ਜਿਵੇਂ ਹੁਣੇ ਬਾਈ ਅਮਿਤੋਜ ਨੇ ਦੱਸਿਆ ਕਿ ਪਰਸੋਂ ਦੀ ਇੱਕ ਖਬਰ ਚੱਲੀ ਜਾ ਰਹੀ ਹੈ ਮੇਰੇ ਖਿਲਾਫ ਕਿ ਦੇਖੋ ਜੀ ਲੱਖਾ ਠੇਕੇਦਾਰਾਂ ਨੂੰ ਮਚਾਉਣ ਆ ਗਿਆ, ਸਾੜਨ ਆ ਗਿਆ, ਜਿਹੜੇ ਸੜਕਾਂ ਦੇ ਠੇਕੇਦਾਰ ਆ। ਹੋ ਸਕਦਾ ਇਹੋ ਜਿਹੀਆਂ ਕਹਾਣੀਆਂ ਜਿਵੇਂ ਦੋ ਸਾਲ ਪਹਿਲਾਂ ਇਸੇ ਸਰਕਾਰ ਨੇ, ਇਸੇ ਭਗਵੰਤ ਮਾਨ ਵਰਗਿਆਂ ਨੇ ਉੱਥੇ ਉਹ ਐਨ ਡੀ ਪੀ ਐਸ ਦਾ ਪਰਚਾ ਦਿੱਤਾ ਮੇਰੇ ਤੇ ਆਪਣੇ ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ। ਹੁਣ ਇਹ ਨਵਾਂ ਕੋਈ ਚਾਰਜ ਫਰੇਮ ਕਰਨ ਨੂੰ ਫਿਰਦੇ ਆ, ਉਲਝਾਉਣ ਨੂੰ ਫਿਰਦੇ, ਵੀ ਉਹਨੂੰ ਉਲਝਾ ਦਿਓ ਕਿਸੇ ਤਰੀਕੇ ਨਾਲ ਬੰਦੇ ਨੂੰ। ਕਾਰਨ ਇਹੀ ਹੋ ਰਿਹਾ ਵੀ ਜਿਹੜੀ ਇਹ ਲੜਾਈ ਇਹਨਾਂ ਨੇ ਵਿੱਢੀ ਹੈ, ਇਹ ਲੋਕ ਲਹਿਰ ਬਣਦੀ ਜਾ ਰਹੀ ਹੈ, ਕਿਉਂਕਿ ਇਸ ਨੂੰ ਲੋਕ ਸਮਝਣ ਲੱਗ ਗਏ। ਜਿਵੇਂ ਲੋਕ ਕਿਸਾਨੀ ਮੋਰਚੇ 'ਚ ਆਪਣੀਆਂ ਜ਼ਮੀਨਾਂ ਬਚਾਉਣ ਲਈ ਉੱਠੇ ਸੀ, ਇਹ ਲੜਾਈ ਨੂੰ ਵੀ ਲੋਕ ਸਮਝਣ ਲੱਗ ਗਏ। ਉਦੋਂ ਪਹਿਲਾਂ ਇਸ ਲੜਾਈ ਨੂੰ ਆਪਾਂ ਦੱਬਣ ਦੇ ਲਈ ਇਹਨਾਂ ਦੇ ਜਿਹੜੇ ਮੂਹਰੇ ਲੱਗੇ ਹੋਏ ਲੋਕ ਨੂੰ ਉਹਨਾਂ ਨੂੰ ਉਲਝਾਉਣ ਦੀਆਂ ਕੋਸ਼ਿਸ਼ਾਂ ਇਹ ਸ਼ੁਰੂ ਕਰਤੀਆਂ। ਪਰ ਕੋਈ ਗੱਲ ਨਹੀਂ, ਅਸੀਂ ਸਰਕਾਰ ਨੂੰ ਕਹਿਣਾ ਜਿਹੜਾ ਪਰਚੇ ਦੇ ਦਿਓ।